ਤੇ ਜਿਹੋ ਜਿਹੀ ਸੰਗਤ ਤੇ ਉਹੋ ਜਿਹੀ ਰੰਗਤ। ਹਾਲੇਲੂਇਆ। ਜੇ ਮਾੜੇ ਥਾਂ ਜਾਵਾਂਗੇ ਤਾਂ ਉਹਨਾਂ ਨੇ ਆਪਦਾ ਹੀ ਰੰਗ ਦਿਖਾਉਣਾ, ਉਹਨਾਂ ਨੇ ਚੰਗੀ ਸਿੱਖਿਆ ਨਹੀਂ ਦੇਣੀ ਗੀ। ਆਪਦੀ ਮਰਜ਼ੀ ਨਾਲ ਨਹੀਂ ਤੁਰਨਾ ਫਿਰਨਾ, ਆਪਦੀ ਮਰਜ਼ੀ ਨਾਲ ਗਲਤ ਥਾਵਾਂ 'ਤੇ ਨਹੀਂ ਜਾਣਾ। ਜੇ ਕੋਈ ਗਲਤ ਸੰਗਤ ਉਹ ਤੋਂ ਦੂਰ ਰਹਿਣਾ ਜਿੰਨਾ ਬਚਿਆ ਜਾਵੇ। ਅੱਜ ਕੱਲ੍ਹ ਕਲਯੁੱਗ ਦਾ ਪੂਰਾ ਜ਼ੋਰ ਹੈ, ਜਿੰਨਾ ਬਚਿਆ ਜਾਂਦਾ ਧੀਆਂ ਪੁੱਤਾਂ ਨੂੰ ਬਚਾ ਕੇ ਰੱਖਣਾ, ਉਹਨਾਂ ਨੂੰ ਸਿਖਾਇਆ ਕਰੋ ਇੱਥੋਂ ਆਪਾਂ ਨੂੰ ਗਲਤ ਹੈ, ਇਸ ਦਾ ਸੰਗ ਆਪਾਂ ਨਹੀਂ ਕਰਨਾ। ਹਾਲੇਲੂਇਆ। ਆਪਾਂ ਸੱਚਮੁੱਚ ਜਦੋਂ ਚੰਗੀ ਸਿੱਖਿਆ ਦੇਵਾਂਗੇ, ਬੰਦਗੀ 'ਚ ਆ ਕੇ ਆਪਾਂ ਨੂੰ ਕੁਛ ਸਿੱਖਣ ਨੂੰ ਮਿਲਦਾ ਕਿ ਆਪਾਂ ਵਿਗੜਦੇ ਇੱਥੇ ਆ ਕੇ ਸਿੱਖਿਆ ਮਿਲਦੀ ਹੈ। ਹਾਲੇਲੂਇਆ। ਤੇ ਜਿਹੋ ਜਿਹੀ ਸੰਗਤ ਤੇ ਉਹੋ ਜਿਹੀ ਰੰਗਤ। ਹਾਲੇਲੂਇਆ। ਜੇ ਮਾੜੇ ਥਾਂ ਜਾਵਾਂਗੇ ਤਾਂ ਉਹਨਾਂ ਨੇ ਆਪਦਾ ਹੀ ਰੰਗ ਦਿਖਾਉਣਾ, ਉਹਨਾਂ ਨੇ ਚੰਗੀ ਸਿੱਖਿਆ ਨਹੀਂ ਦੇਣੀ ਗੀ। ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਮੇਰੇ ਜੀਵਨ 'ਚ ਆਹ ਇਹਦੇ 'ਚ ਹੁਣ ਕੁਛ ਸ਼ੈਤਾਨ ਹੈਗਾ, ਮੈਨੂੰ ਕੁਛ ਕਹਿ ਕੇ ਜਾਊ, ਉਦੋਂ ਉਦੋਂ ਛੱਡ ਦਿਆ ਕਰੋ। ਹਾਲੇਲੂਇਆ। ਛੱਡਣ ਦਾ ਆਪਾਂ ਨੂੰ ਦੁੱਖ ਨਹੀਂ ਹੋਣਾ ਗਾ ਅਤੇ ਆਪਾਂ ਆਪਦਾ ਆਪ ਬਚਾਉਣਾ ਵਾ। ਹਾਲੇਲੂਇਆ। ਉਦੋਂ ਕਿਹਾ ਕਰੋ, ਪਰਮੇਸ਼ਰ ਜੀ ਇਹਨੂੰ ਮੇਰੇ ਕੋਲੋਂ ਦੂਰ ਕਰ ਦੇ, ਪਰਮੇਸ਼ਰ ਆਪੇ ਹੀ ਦੂਰ ਕਰ ਦੂਗਾ। ਹਾਲੇਲੂਇਆ। ਉਹਨੇ ਖੜਨਾ ਵੀ ਨਹੀਂ। ਜੇ ਆਪਾਂ ਕੋਈ ਚੁਗਲੀਆਂ ਵਾਲੇ ਆਪਣੇ ਕੋਲ ਆ ਕੇ ਸਵਾਦ ਲੈ ਲੈ ਕੇ ਚੁਗਲੀਆਂ ਕਰਾਂਗੇ, ਉਹ ਕਹਿੰਦਾ ਜਿਹੜੀਆਂ ਚੁਗਲੀਆਂ ਕਰਦੇ ਆ ਉਹ ਸਵਾਦਲੀਆਂ ਬੁਰਕੀਆਂ ਵਰਗੇ ਢਿੱਡ ਦੇ ਵਿੱਚ ਹੀ ਵੜ ਜਾਂਦੀਆਂ। ਹਾਲੇਲੂਇਆ। ਆਪਾਂ ਨੂੰ ਕੀ ਮਿਲਣਾ ਉਹਦੇ 'ਚ? ਕੁਛ ਮਿਲਣਾ? ਕਿਸੇ ਦੇ ਘਰ ਦੀ ਗੱਲ 'ਚ ਆਪਾਂ ਨੂੰ ਕੁਛ ਨਹੀਂ ਮਿਲਣਾ। ਹਾਲੇਲੂਇਆ। ਉਹ ਅਗਲਾ ਆਪਾਂ ਇੱਕ ਦਿਨ ਸੁਣਾਊ, ਦੂਏ ਦਿਨ ਕਹੂਗਾ ਇਹ ਤਾਂ ਵਾਹਵਾ ਸੁਣਦਾ, ਮੈਂ ਫੇਰ ਇਹਦੇ ਕੋਲ ਚੱਲਣ ਨਹੀਂ। ਇੱਕ ਦਿਨ ਉਹਨੂੰ ਕਹਿ ਦਿਓ ਮੈਂ ਪ੍ਰਭੂ 'ਚ ਆ ਗਿਆ ਜਾਂ ਆ ਗਈ, ਮੈਂ ਹੁਣ ਇਹੋ ਜਿਹੀ ਬਾਹਰਲੀ ਗੱਲ ਨਹੀਂ ਕਿਸੇ ਦੀ ਸੁਣਨੀ। ਹਾਲੇਲੂਇਆ। ਤੂੰ ਅਗਲਾ ਆਪੇ ਨਹੀਂ ਦੁਬਾਰਾ ਆ ਕੇ ਬੈਠੂਗਾ। ਇਸ ਤਰ੍ਹਾਂ ਕਰਕੇ ਪਰਮੇਸ਼ਰ ਵਾਲੇ ਕੰਮ ਕਰਨੇ ਜੋ ਪਰਮੇਸ਼ਰ ਨੂੰ ਚੰਗੇ ਲੱਗਦੇ ਹੈ। ਸੱਚਮੁੱਚ ਧੰਨਵਾਦ ਕਰਿਆ ਕਰੋ, ਆਪਣੇ ਕਰਮ ਚੰਗੇ ਜਿਹੜੇ ਪਰਮੇਸ਼ਰ ਨੇ ਆਪਦੀ ਹਜ਼ੂਰੀ 'ਚ ਆਪਾਂ ਨੂੰ ਬਿਠਾਇਆ ਵਾ। ਹਾਲੇਲੂਇਆ। ਆਪਾਂ ਹਸਪਤਾਲਾਂ ਤੋਂ ਬਚੇ ਹਾਂ, ਆਪਾਂ ਕਿੰਨਿਆਂ ਥਾਵਾਂ ਤੋਂ ਬਚੇ ਵੇ ਹਾਂ। ਹਾਲੇਲੂਇਆ। ਇੱਕ ਦਿਨ ਪਰਮੇਸ਼ਰ ਨੂੰ ਦੇ ਦਿਆ ਕਰੋ ਕੁਛ, ਡੁੱਲੀ ਜਾਵੇ ਵਿਗੜੀ ਜਾਵੇ, ਪਿੱਛੇ ਮੁੜ ਕੇ ਨਾ ਦੇਖਿਆ ਕਰੋ। ਹਾਲੇਲੂਇਆ। ਕਿਹਾ ਕਰੋ ਪਰਮੇਸ਼ਰ ਸਭ ਕੁਛ ਉੱਠ ਕੇ ਸੁਬਾਹ ਨੂੰ ਸੌਂਪ ਦਿਆ ਕਰੋ, ਪਰਮੇਸ਼ਰ ਧੀਆਂ ਪੁੱਤ ਤੇਰੇ ਤੇ ਦਿੱਤੇ, ਤੂੰ ਸਿੱਧੇ ਰਸਤੇ ਇਹਨਾਂ ਨੂੰ ਪਾ, ਇਹਨਾਂ ਦੀ ਬੁੱਧੀ ਬਦਲ ਜਾਵੇ, ਇਹਨਾਂ 'ਚ ਥੋੜ੍ਹੀ ਚੰਗਿਆਈ ਆ ਜਾਵੇ, ਤੂੰ ਸੱਚਮੁੱਚ ਬਦਲਣ ਦੀ ਤਾਕਤ ਰੱਖਦਾ ਪਰਮੇਸ਼ਰ ਜੀ, ਇਹਨਾਂ ਦੇ ਮਨਾਂ ਨੂੰ ਬਦਲ ਦਿਓ। ਹਾਲੇਲੂਇਆ। ਤੇ ਉਹ ਬਦਲੂਗਾ, ਸੱਚਮੁੱਚ ਬਦਲੂਗਾ। ਫਿਰ ਪਰਮੇਸ਼ਰ ਕਹਿੰਦਾ ਤੁਸੀਂ ਨਹੀਂ ਬਦਲ, ਤੁਹਾਡੇ ਧੀਆਂ ਪੁੱਤ ਕਿੱਥੋਂ ਬਦਲਣਗੇ? ਹਾਲੇਲੂਇਆ। ਨਹੀਂ, ਆਪਾਂ ਆਪ ਵੀ ਬਦਲਣਾ, ਆਪਦੇ ਬੱਚਿਆਂ ਨੂੰ ਵੀ ਸਿਖਾਉਣਾ ਵੈ। ਪਰਮੇਸ਼ਰ ਦੀਆਂ ਹਦਾਇਤਾਂ ਨਹੀਂ ਤੋੜਨੀਆਂ ਗੀਆਂ, ਪਰਮੇਸ਼ਰ ਦੇ ਆਪਾਂ ਵਚਨਾਂ 'ਤੇ ਚੱਲਣਾ। ਇੱਕ ਇੱਕ ਵਚਨ ਪਰਮੇਸ਼ਰ ਨੇ ਆਪਣੇ ਲਈ ਕੀਤਾ ਵਾ। ਹਾਲੇਲੂਇਆ। ਜੋ ਲਿਖਿਆ ਵਚਨ ਆਪਣੇ ਲਈ ਲਿਖੇ ਆ ਉਹਨੇ। ਉਹ ਕਹਿੰਦਾ ਤੂੰ ਨਾ ਡਰ, ਤੂੰ ਨਾ ਘਬਰਾ, ਮੈਂ ਤੇਰੇ ਨਾਲ ਨਾਲ ਹੈ। ਕੋਈ ਗੁਆਂਢੀ ਤੁਹਾਨੂੰ ਕਹੂਗਾ ਮੈਂ ਤੇਰੇ ਨਾਲ ਹੈ, ਅਗਲਾ ਤਾਂ ਕਹਿੰਦਾ ਕੱਲ੍ਹ ਨੂੰ ਉੱਜੜਦਾ ਤੂੰ ਅੱਜ ਹੀ ਉੱਜੜ ਜਾ। ਹਾਲੇਲੂਇਆ। ਕਿਸੇ ਨੇ ਨਹੀਂ ਕਹਿਣਾ, ਰਿਸ਼ਤੇਦਾਰ ਨੇ ਵੀ ਨਹੀਂ ਕਿਸੇ ਨੇ ਖੁਸ਼ ਹੋਣਾ। ਹਾਲੇਲੂਇਆ। ਜੇ ਥੋੜ੍ਹੀ ਜਿਹੀ ਚੜ੍ਹਾਈ ਚੜ੍ਹ ਜਾਂਦੇ ਉੱਥੇ ਉਹ ਵੀ ਔਖੇ ਹੋ ਜਾਂਦੇ ਵੀ ਤਾਂ ਸਾਤੋਂ ਅੱਗੇ ਲੰਘ ਗਏ, ਉਹ ਸਿੱਟਣ ਦੀ ਕੋਸ਼ਿਸ਼ ਕਰਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਣਾ ਭਰੋਸਾ ਆਪਾਂ ਪਰਮੇਸ਼ਰ 'ਤੇ ਰੱਖਣਾ ਵਾ। ਪਰਮੇਸ਼ਰ ਕਹਿੰਦਾ ਤੂੰ ਨਾ ਡਰ, ਤੂੰ ਨਾ ਘਬਰਾ, ਮੈਂ ਤੇਰੇ ਨਾਲ ਨਾਲ ਹੈ। ਹਾਲੇਲੂਇਆ। ਉਹ ਆਪਾਂ ਨੂੰ ਬਚਾ ਕੇ ਰੱਖੂ, ਆਦਿ ਤੋਂ ਲੈ ਕੇ ਅੰਤ ਤੱਕ ਆਪਣੇ ਨਾਲ ਨਾਲ, ਆਪਣੇ ਬੱਚਿਆਂ ਦੇ ਨਾਲ ਨਾਲ ਹੈ। ਬੱਚਿਆਂ ਦੀ ਜ਼ਿੰਦਗੀਆਂ 'ਚ ਵੱਡੇ ਵੱਡੇ ਕੰਮ ਕਰਨੇ ਉਹਨੇ। ਹਾਲੇਲੂਇਆ। ਆਏਂ ਨਹੀਂ ਵੀ ਆਪਣੇ ਬੱਚੇ ਆਈਂ ਲੋਕਾਂ ਦੇ ਦਿਹਾੜੀਆਂ ਹੀ ਕਰੀ ਜਾਣਗੇ, ਨਹੀਂ, ਇਹ ਵੱਡੇ ਵੱਡੇ ਕੰਮ ਕਰਨਗੇ। ਹਾਲੇਲੂਇਆ। ਬਹੁਤ ਵੱਡੇ ਵੱਡੇ ਇਹਨਾਂ ਨੇ ਬਣਨਾ ਵਾ। ਸੱਚਮੁੱਚ ਪਰਮੇਸ਼ਰ ਦਾ ਜਦੋਂ ਸਾਮਰਥ ਵਾਲਾ ਹੱਥ ਆਉਂਦਾ ਵੈ, ਜਿਹੜੇ ਆਪਾਂ ਸਾਰੀ ਦੁਨੀਆ ਕਹਿੰਦੇ, ਜੇ ਪਿਓ ਕਹਿੰਦਾ ਘਾਹੀਆਂ ਦੇ ਪੁੱਤਰਾਂ ਨੇ, ਕਹਿੰਦੇ ਘਾਹੀਆਂ ਦੇ ਪੁੱਤਰਾਂ ਨੇ ਤਾਂ ਘਾਹ ਹੀ ਖੋਤਣਾ, ਉਹ ਹੁਣ ਗੱਲਾਂ ਗਈਆਂ। ਹਾਲੇਲੂਇਆ। ਇਹਨਾਂ ਤਾਂ ਵੱਡੀਆਂ ਵੱਡੀਆਂ ਕੰਮਾਂ 'ਤੇ ਲੱਗਣਗੇ, ਨੌਕਰੀਆਂ ਨਾਲ ਬਲੈਸ ਕਰਨਾ ਪਰਮੇਸ਼ਰ ਨੇ ਇਹਨਾਂ ਨੂੰ। ਹਾਲੇਲੂਇਆ। ਵਧੀਆ ਘਰਾਂ 'ਚ ਜਾਵਾਂਗੇ, ਸਭ ਕੋਲੇ ਜੋ ਆਪਣੀ ਜ਼ਰੂਰਤਾਂ ਪਰਮੇਸ਼ਰ ਨੇ ਆਪਾਂ ਨੂੰ ਦੇਣੀਆਂ ਹੀ ਦੇਣੀਆਂ ਵਾ। ਹਾਲੇਲੂਇਆ। ਟਾਈਮ ਹੁੰਦਾ ਰੱਖਿਆ, ਪਰ ਆਏਂ ਨਾ ਪਰਮੇਸ਼ਰ ਨੂੰ ਨਾ ਸ਼ੱਕ ਕਰਿਆ ਕਰੋ, ਉਹਨੂੰ ਨਾ ਕੋਸਿਆ ਕਰੋ, ਤੂੰ ਮੈਨੂੰ ਆਹ ਨਹੀਂ ਕੀਤਾ, ਮੇਰਾ ਆਹ ਨਹੀਂ ਕੀਤਾ। ਉਹ ਕਰੂਗਾ, ਸੱਚਮੁੱਚ ਕਰੂ। ਉਹਨੇ ਕਿਹਾ ਵਾ ਅਤੇ ਉਹ ਵਾਅਦਿਆਂ ਦਾ ਪੱਕਾ ਪਰਮੇਸ਼ਰ, ਉਹ ਆਪਣੇ ਵਰਗਾ ਨਹੀਂ, ਬੇਗੁਨਾਹ ਨਹੀਂ ਗਾ ਵੀ ਵਾਅਦਾ ਕਰਕੇ ਭੁੱਲ ਜਾਂਦਾ, ਉਹ ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ। ਹਾਲੇਲੂਇਆ। ਆਪਾਂ ਵਿਸ਼ਵਾਸ ਰੱਖਣਾ ਪਰਮੇਸ਼ਰ ਤੋਂ। ਆਪਾਂ ਨੂੰ ਅਧਿਕਾਰ ਦਿੱਤਾ ਉਹਨੇ, ਕਹਿੰਦਾ ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ। ਹਾਲੇਲੂਇਆ। ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ, ਲੱਭੋ ਤਾਂ ਤੁਹਾਨੂੰ ਮਿਲ ਪਵੇਗਾ। ਹਾਲੇਲੂਇਆ।